ਪੰਜਾਬ ਦੀ raj sabha ਸੀਟ ਦੇ ਲਈ ਚੋਣ ਦਾ ਐਲਾਨ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਿੱਥੇ sanjeev arora ਦੇ ਮੰਤਰੀ ਬਣਨ ਤੋਂ ਬਾਅਦ ਜਿਹੜੀ ਸੀਟ ਹੈ ਖਾਲੀ ਹੁੰਦੀ ਹੈ, ਜਿਸ ਸੀਟ ਤੇ ਹੁਣ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੀ raj sabha ਸੀਟ ਦੇ ਲਈ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਇਸੇ ਦਰਮਿਆਨ ਦੱਸਿਆ ਵੀ ਜਾ ਰਿਹਾ ਹੈ ਕਿ ਜਿੱਥੇ ਇਹ ਸੀਟ ਜਿਹੜੀ ਹੈ sanjeev arora ਜੋ ਕਿ raj sabha ਸੀਟ ਤੋਂ ਮੈਂਬਰ ਸਨ, ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ 24 ਅਕਤੂਬਰ ਨੂੰ raj sabha ਸੀਟ ਦੇ ਲਈ ਹੁਣ ਜਿਮਨੀ ਚੋਣ ਹੋਣੀ ਹੈ। sanjeev arora ਦੇ ਅਸਤੀਫੇ ਕਰਕੇ ਇਹ ਸੀਟ ਖਾਲੀ ਹੋਈ ਸੀ। 24 ਅਕਤੂਬਰ ਨੂੰ ਹੀ ਨਤੀਜਾ ਐਲਾਨ ਦਿੱਤਾ ਜਾਵੇਗਾ। ਤਾਂ sanjeev arora ਨੇ raj sabha ਤੋਂ ਅਸਤੀਫਾ ਦੇ ਕੇ ਲੁਧਿਆਣਾ ਤੋਂ ਜਿਮਨੀ ਚੋਣ ਲੜੀ ਸੀ, ਤਾਂ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣਦੇ ਨੇ ਤੇ ਇੱਥੋਂ ਹੀ ਉਹਨਾਂ ਨੂੰ ਮੰਤਰੀ ਦਾ ਪਦ ਵੀ ਹਾਸਲ ਹੁੰਦਾ। ਹਾਲਾਂਕਿ ਹੁਣ ਇਹ ਸੀਟ ਖਾਲੀ ਹੈ, ਤਾਂ ਇਸ ਸੀਟ ਦੇ ਲਈ ਚੋਣਾਂ ਦਾ ਐਲਾਨ ਹੁੰਦਾ ਹੈ। 24 ਅਕਤੂਬਰ ਨੂੰ ਇਸ raj sabha ਸੀਟ ਦੇ ਲਈ ਜਿਮਨੀ ਚੋਣ ਹੋਵੇਗੀ ਤੇ ਉਸੇ ਦਿਨ ਹੀ ਇਸ ਦਾ ਨਤੀਜਾ ਐਲਾਨਿਆ ਜਾਵੇਗਾ। ਪੰਜਾਬ ਦੀ raj sabha ਸੀਟ ਦੇ ਲਈ ਚੋਣ ਦਾ ਐਲਾਨ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਿੱਥੇ sanjeev arora ਦੇ ਮੰਤਰੀ ਬਣਨ ਤੋਂ ਬਾਅਦ ਜਿਹੜੀ ਸੀਟ ਹੈ ਖਾਲੀ ਹੁੰਦੀ ਹੈ, ਜਿਸ ਸੀਟ ਤੇ ਹੁਣ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੀ raj sabha ਸੀਟ ਦੇ ਲਈ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਇਸੇ ਦਰਮਿਆਨ ਦੱਸਿਆ ਵੀ ਜਾ ਰਿਹਾ ਹੈ ਕਿ ਜਿੱਥੇ ਇਹ ਸੀਟ ਜਿਹੜੀ ਹੈ sanjeev arora ਜੋ ਕਿ raj sabha ਸੀਟ ਤੋਂ ਮੈਂਬਰ ਸਨ, ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ 24 ਅਕਤੂਬਰ ਨੂੰ raj sabha ਸੀਟ ਦੇ ਲਈ ਹੁਣ ਜਿਮਨੀ ਚੋਣ ਹੋਣੀ ਹੈ। sanjeev arora ਦੇ ਅਸਤੀਫੇ ਕਰਕੇ ਇਹ ਸੀਟ ਖਾਲੀ ਹੋਈ ਸੀ। 24 ਅਕਤੂਬਰ ਨੂੰ ਹੀ ਨਤੀਜਾ ਐਲਾਨ ਦਿੱਤਾ ਜਾਵੇਗਾ। ਤਾਂ sanjeev arora ਨੇ raj sabha ਤੋਂ ਅਸਤੀਫਾ ਦੇ ਕੇ ਲੁਧਿਆਣਾ ਤੋਂ ਜਿਮਨੀ ਚੋਣ ਲੜੀ ਸੀ, ਤਾਂ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣਦੇ ਨੇ ਤੇ ਇੱਥੋਂ ਹੀ ਉਹਨਾਂ ਨੂੰ ਮੰਤਰੀ ਦਾ ਪਦ ਵੀ ਹਾਸਲ ਹੁੰਦਾ। ਹਾਲਾਂਕਿ ਹੁਣ ਇਹ ਸੀਟ ਖਾਲੀ ਹੈ, ਤਾਂ ਇਸ ਸੀਟ ਦੇ ਲਈ ਚੋਣਾਂ ਦਾ ਐਲਾਨ ਹੁੰਦਾ ਹੈ। 24 ਅਕਤੂਬਰ ਨੂੰ ਇਸ raj sabha ਸੀਟ ਦੇ ਲਈ ਜਿਮਨੀ ਚੋਣ ਹੋਵੇਗੀ ਤੇ ਉਸੇ ਦਿਨ ਹੀ ਇਸ ਦਾ ਨਤੀਜਾ ਐਲਾਨਿਆ ਜਾਵੇਗਾ। ਪੰਜਾਬ ਦੀ raj sabha ਸੀਟ ਦੇ ਲਈ ਚੋਣ ਦਾ ਐਲਾਨ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਿੱਥੇ sanjeev arora ਦੇ ਮੰਤਰੀ ਬਣਨ ਤੋਂ ਬਾਅਦ ਜਿਹੜੀ ਸੀਟ ਹੈ ਖਾਲੀ ਹੁੰਦੀ ਹੈ, ਜਿਸ ਸੀਟ ਤੇ ਹੁਣ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੀ raj sabha ਸੀਟ ਦੇ ਲਈ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਇਸੇ ਦਰਮਿਆਨ ਦੱਸਿਆ ਵੀ ਜਾ ਰਿਹਾ ਹੈ ਕਿ ਜਿੱਥੇ ਇਹ ਸੀਟ ਜਿਹੜੀ ਹੈ sanjeev arora ਜੋ ਕਿ raj sabha ਸੀਟ ਤੋਂ ਮੈਂਬਰ ਸਨ, ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ 24 ਅਕਤੂਬਰ ਨੂੰ raj sabha ਸੀਟ ਦੇ ਲਈ ਹੁਣ ਜਿਮਨੀ ਚੋਣ ਹੋਣੀ ਹੈ। sanjeev arora ਦੇ ਅਸਤੀਫੇ ਕਰਕੇ ਇਹ ਸੀਟ ਖਾਲੀ ਹੋਈ ਸੀ। 24 ਅਕਤੂਬਰ ਨੂੰ ਹੀ ਨਤੀਜਾ ਐਲਾਨ ਦਿੱਤਾ ਜਾਵੇਗਾ। ਤਾਂ sanjeev arora ਨੇ raj sabha ਤੋਂ ਅਸਤੀਫਾ ਦੇ ਕੇ ਲੁਧਿਆਣਾ ਤੋਂ ਜਿਮਨੀ ਚੋਣ ਲੜੀ ਸੀ, ਤਾਂ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣਦੇ ਨੇ ਤੇ ਇੱਥੋਂ ਹੀ ਉਹਨਾਂ ਨੂੰ ਮੰਤਰੀ ਦਾ ਪਦ ਵੀ ਹਾਸਲ ਹੁੰਦਾ। ਹਾਲਾਂਕਿ ਹੁਣ ਇਹ ਸੀਟ ਖਾਲੀ ਹੈ, ਤਾਂ ਇਸ ਸੀਟ ਦੇ ਲਈ ਚੋਣਾਂ ਦਾ ਐਲਾਨ ਹੁੰਦਾ ਹੈ। 24 ਅਕਤੂਬਰ ਨੂੰ ਇਸ raj sabha ਸੀਟ ਦੇ ਲਈ ਜਿਮਨੀ ਚੋਣ ਹੋਵੇਗੀ ਤੇ ਉਸੇ ਦਿਨ ਹੀ ਇਸ ਦਾ ਨਤੀਜਾ ਐਲਾਨਿਆ ਜਾਵੇਗਾ। ਪੰਜਾਬ ਦੀ raj sabha ਸੀਟ ਦੇ ਲਈ ਚੋਣ ਦਾ ਐਲਾਨ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਿੱਥੇ sanjeev arora ਦੇ ਮੰਤਰੀ ਬਣਨ ਤੋਂ ਬਾਅਦ ਜਿਹੜੀ ਸੀਟ ਹੈ ਖਾਲੀ ਹੁੰਦੀ ਹੈ, ਜਿਸ ਸੀਟ ਤੇ ਹੁਣ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੀ raj sabha ਸੀਟ ਦੇ ਲਈ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਇਸੇ ਦਰਮਿਆਨ ਦੱਸਿਆ ਵੀ ਜਾ ਰਿਹਾ ਹੈ ਕਿ ਜਿੱਥੇ ਇਹ ਸੀਟ ਜਿਹੜੀ ਹੈ sanjeev arora ਜੋ ਕਿ raj sabha ਸੀਟ ਤੋਂ ਮੈਂਬਰ ਸਨ, ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ 24 ਅਕਤੂਬਰ ਨੂੰ raj sabha ਸੀਟ ਦੇ ਲਈ ਹੁਣ ਜਿਮਨੀ ਚੋਣ ਹੋਣੀ ਹੈ। sanjeev arora ਦੇ ਅਸਤੀਫੇ ਕਰਕੇ ਇਹ ਸੀਟ ਖਾਲੀ ਹੋਈ ਸੀ। 24 ਅਕਤੂਬਰ ਨੂੰ ਹੀ ਨਤੀਜਾ ਐਲਾਨ ਦਿੱਤਾ ਜਾਵੇਗਾ। ਤਾਂ sanjeev arora ਨੇ raj sabha ਤੋਂ ਅਸਤੀਫਾ ਦੇ ਕੇ ਲੁਧਿਆਣਾ ਤੋਂ ਜਿਮਨੀ ਚੋਣ ਲੜੀ ਸੀ, ਤਾਂ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣਦੇ ਨੇ ਤੇ ਇੱਥੋਂ ਹੀ ਉਹਨਾਂ ਨੂੰ ਮੰਤਰੀ ਦਾ ਪਦ ਵੀ ਹਾਸਲ ਹੁੰਦਾ। ਹਾਲਾਂਕਿ ਹੁਣ ਇਹ ਸੀਟ ਖਾਲੀ ਹੈ, ਤਾਂ ਇਸ ਸੀਟ ਦੇ ਲਈ ਚੋਣਾਂ ਦਾ ਐਲਾਨ ਹੁੰਦਾ ਹੈ। 24 ਅਕਤੂਬਰ ਨੂੰ ਇਸ raj sabha ਸੀਟ ਦੇ ਲਈ ਜਿਮਨੀ ਚੋਣ ਹੋਵੇਗੀ ਤੇ ਉਸੇ ਦਿਨ ਹੀ ਇਸ ਦਾ ਨਤੀਜਾ ਐਲਾਨਿਆ ਜਾਵੇਗਾ।